ਇੱਥੇ ਪੂਰਾ ਇਤਿਹਾਸ ਲਿਖਿਆ ਹੋਇਆ, The Royal Devikund Sagar. ਹਾਂਜੀ, ਕੀ ਹਾਲ ਚਾਲ? ਫਿਰ ਤੋਂ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਮੈਂ ਹਾਂ Flop_vlogger। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਕਰ ਰਹੇ ਹਾਂ ਪੰਜਾਬ ਤੋਂ ਲੈ ਕੇ ਸ਼੍ਰੀਲੰਕਾ ਤੱਕ ਸਫ਼ਰ, ਉਹ ਵੀ ਸਾਈਕਲ ਤੇ। ਫਿਲਹਾਲ ਆ ਤਾਂ ਆਪਾਂ ਰਾਜਸਥਾਨ ਬੀਕਾਨੇਰ ਵਿੱਚ ਆ। ਆਪਾਂ ਕੱਲ੍ਹ ਰਾਤ ਇੱਥੇ ਆਏ ਸੀਗੇ ਤੇ ਅੱਜ ਆਪਣਾ ਘੁੰਮਣਾ ਫਿਰਨਾ ਇੱਥੇ ਸਟਾਰਟ ਕੀਤਾ। ਆਪਾਂ ਆਪਾਂ ਨੇ ਸਾਈਕਲ ਨੂੰ ਵੀ ਠੱਲਤਾ ਗਾ, ਕਿਉਂਕਿ ਬੀਕਾਨੇਰ 'ਚ ਗਲੀਆਂ ਵਿੱਚ ਇੱਥੇ ਕਿੱਥੇ ਕਿੱਥੇ ਆਪਾਂ ਸਾਈਕਲ ਚੱਕੀ ਫਿਰਾਂਗੇ। ਉਹ ਚੀਜ਼ਾਂ ਨੂੰ ਆਪਣਾ ਸਮਾਨ ਬਹੁਤ ਆ ਸਾਈਕਲ ਤੇ, ਉਹਨੂੰ ਹੈਂਡਲ ਕਰਨਾ ਬਹੁਤ ਔਖਾ, ਤਾਂ ਕਰਕੇ ਆਪਾਂ ਸਾਈਕਲ ਠੱਲਤਾ ਸੀਗਾ। ਫਿਲਹਾਲ ਤਾਂ ਅੱਜ ਆਪਾਂ ਪਹੁੰਚੇ ਹਾਂ। ਕਿਹਾ ਜਾਂਦਾ ਕਿ ਇੱਥੇ ਰਾਜੇ ਮਹਾਰਾਜੇ ਹੁੰਦੇ ਸੀ ਨਾ ਜੀ, ਜਦੋਂ ਰਾਜੇ ਮਹਾਰਾਜੇ ਆਪਣਾ ਜੀਵਨ ਕਾਲ ਖਤਮ ਕਰਦੇ ਸੀ, ਜਲਾ ਕੇ ਉਹਨਾਂ ਜੋ ਵੀ ਅਸਥੀਆਂ ਵੱਜਦੀਆਂ ਸੀ, ਉੱਥੇ ਬਣਾ ਕੇ ਉਹਨਾਂ ਦੀ ਕਬਰ ਤੇ ਉੱਤੇ ਇੱਕ ਤਰ੍ਹਾਂ ਦਾ ਘਰ ਬਣਾ ਦਿੱਤਾ ਜਾਂਦਾ ਸੀਗਾ, ਉੱਤੇ ਗੁੰਬਦ ਲਗਾ ਦਿੱਤਾ ਜਾਂਦਾ ਸੀਗਾ। ਠੀਕ ਹੈ ਜੀ। ਅੱਜ ਆਪਾਂ ਫਿਲਹਾਲ ਤਾਂ ਉੱਥੇ ਆਏ ਹੋਏ ਹਾਂ। ਠੀਕ ਹੈ ਜੀ। ਜਿੱਥੋਂ ਦੀ ਟਿਕਟ ਆ ਸਿਰਫ ਦਸ ਰੁਪਏ ਜੀ। ਆਪਾਂ ਦਸ ਰੁਪਏ ਦੇ ਕੇ ਇੱਥੇ ਐਂਟਰੀ ਲੈ ਚੁੱਕੀ ਹੈ। ਠੀਕ ਹੈ। ਜੇ ਤਾਂ ਆਪਣੇ ਕੋਲ ਇੰਡੀਅਨ ਪਾਸਪੋਰਟ ਆ ਫਿਰ ਤਾਂ ਦਸ ਰੁਪਏ, ਜੇ ਫੋਰਨਰ ਆ ਫਿਰ ਵੀਹ ਰੁਪਏ। ਤੇ ਇੱਥੇ ਬੂਟ ਵਗੈਰਾ ਲੈ ਕੇ ਜਾਣ ਵੀ ਅਲਾਓ ਨਹੀਂ ਕਰਦੇ। ਠੀਕ ਹੈ ਜੀ। ਫਿਲਹਾਲ ਤਾਂ ਆਪਾਂ ਚੱਲਦੇ ਅੰਦਰ ਤੇ ਦਿਖਾਉਂਦੇ ਆ ਤੁਹਾਨੂੰ। ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈ ਜੀ ਇੱਥੋਂ ਦਾ ਬਾਹਰਲਾ ਵਿਊ। ਠੀਕ ਹੈ ਜੀ। ਉਹ ਸਾਹਮਣੇ ਬਣਿਆ ਹੋਇਆ ਗੇਟ ਐਂਟਰੀ ਕਰਨ ਵਾਸਤੇ। ਠੀਕ ਹੈ ਜੀ। ਬਾਕੀ ਇੱਥੇ ਸਾਰੀ ਬਾਉਂਡਰੀ ਲਾਈਨ, ਆਪਾਂ ਚੱਲਦੇ ਹਾਂ ਅੰਦਰ। ਠੀਕ ਹੈ ਜੀ, ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਪੂਰਾ ਇਤਿਹਾਸ ਲਿਖਿਆ ਹੋਇਆ, The Royal Devikund Sagar. ਠੀਕ ਹੈ ਜੀ। ਇੱਥੇ ਰਾਜੇ ਮਹਾਰਾਜਿਆਂ ਦੀ ਅਸਥੀਆਂ ਨੂੰ ਇੱਕ ਵਧੀਆ ਮਾਨ ਸਤਿਕਾਰ ਦੇ ਨਾਲ ਰੱਖਿਆ ਜਾਂਦਾ ਸੀਗਾ ਤੇ ਉੱਤੇ ਘਰ ਬਣਾ ਦਿੱਤਾ ਜਾਂਦਾ ਸੀਗਾ ਕਿ ਆਉਣ ਵਾਲੇ ਫਿਊਚਰ 'ਚ ਉਹਨਾਂ ਨੂੰ ਦੇਖ ਸਕਣ। ਫਿਲਹਾਲ ਤੁਸੀਂ ਇਹ ਦੇਖ ਸਕਦੇ ਹੋ, ਇਹ ਇੱਥੋਂ ਦਾ ਐਂਟਰੀ ਗੇਟ। ਠੀਕ ਹੈ ਜੀ। ਆਪਾਂ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ। ਫਿਲਹਾਲ ਤਾਂ ਆਪਾਂ ਘੁੰਮ ਰਹੇ ਸੀ, ਆਪਾਂ ਨੂੰ ਇੱਥੇ ਦੋ ਬਾਈ ਮਿਲੇ ਆ ਜੋ ਕਿ ਪੰਜਾਬ ਤੋਂ, ਇੱਕ ਰਾਜਸਥਾਨ ਬੀਕਾਨੇਰ ਤੋਂ ਹੈ। ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਬਾਈ ਜੀ ਫਾਜ਼ਿਲਕਾ ਪੰਜਾਬ ਤੋਂ ਆ ਤੇ ਰਾਜਸਥਾਨ ਬੀਕਾਨੇਰ ਤੋਂ ਲੋਕਲ ਬੰਦੇ। ਹਾਂਜੀ, ਤੁਸੀਂ ਅੰਦਰ ਘੁੰਮ ਕੇ ਆਏ, ਕਿੱਦਾਂ ਲੱਗਿਆ? ਫਿਲਹਾਲ ਤਾਂ ਬਾਈ ਆਪਣੇ ਸਬਸਕ੍ਰਾਈਬਰ ਵੀ ਆ, ਤੁਹਾਨੂੰ ਮਿਲ ਕੇ ਬਹੁਤ ਬਹੁਤ ਸਾਨੂੰ ਵਧੀਆ ਲੱਗਿਆ ਜੀ। ਵਧੀਆ ਅੰਦਰ ਵਗੈਰਾ ਘੁੰਮਣ ਨੂੰ?
ਇਤਿਹਾਸ ਬਾਰੇ ਪਤਾ ਲੱਗਿਆ।
ਠੀਕ ਹੈ। ਫਿਲਹਾਲ ਤਾਂ ਤੁਹਾਡੇ ਪਿੰਡ ਦਾ ਬਹੁਤ ਨਾਮ ਆ।
ਪਿੰਡ ਦਾ ਬਾਰਡਰ ਨਹੀਂ।
ਹਾਂਜੀ ਹਾਂਜੀ, ਉਹ ਬਹੁਤ ਤੁਹਾਡੇ ਪਿੰਡ ਦਾ ਨਾਮ ਆ ਪੰਜਾਬ 'ਚ। ਤੁਹਾਡੇ ਪਿੰਡ ਨੂੰ ਜਦੋਂ ਲੋਕ ਨਾ ਫਾਜ਼ਿਲਕਾ ਕਹਿੰਦੇ ਆ, ਡਰ ਜਾਂਦੇ ਆ।
ਹਾਂਜੀ।
ਕਿਉਂ? ਤੁਹਾਨੂੰ ਪਤਾ ਹੀ ਆ ਉਹ ਚੀਜ਼ਾਂ ਹਨਾ।
ਚਲੋ ਫਿਲਹਾਲ ਤਾਂ ਆਪਾਂ ਘੁੰਮਦੇ ਹਾਂ ਅੰਦਰ, ਠੀਕ ਹੈ। ਉਹ ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ, thank you ਜੀ। ਹਾਂਜੀ, ਆਪਾਂ ਉੱਥੇ ਚੱਪਲਾਂ ਵਗੈਰਾ ਲਗਾ ਕੇ ਤੇ ਆਪਾਂ ਨਾ ਇੱਥੇ ਆ ਕੇ ਚੁੱਕੇ ਸੀ। ਵੈਸੇ ਇੱਥੇ ਬੂਟ ਵਗੈਰਾ ਅਲਾਉਡ ਨਹੀਂ ਹੈ, ਤਾਂ ਕਰਕੇ ਨਾ ਇੱਥੇ ਚੱਪਲਾਂ ਵਗੈਰਾ ਪਾ ਕੇ ਆ ਜਾਂਦੀਆਂ, ਠੀਕ ਹੈ ਜੀ। ਇੱਥੇ ਲਿਖਿਆ ਜੂਤੇ ਚੱਪਲ ਯਹਾਂ ਮਤ ਖੁੱਲੇ, ਠੀਕ ਹੈ ਜੀ। ਫਿਲਹਾਲ ਆਪਾਂ ਪਹੁੰਚ ਚੁੱਕੇ ਹਾਂ ਉਹ ਏਰੀਏ ਦੇ ਵਿੱਚ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਵੱਡੇ ਵੱਡੇ ਮਹਾਰਾਜਿਆਂ ਦੇ, ਠੀਕ ਹੈ ਜੀ, ਇੱਥੇ ਅਸਥੀਆਂ ਵਗੈਰਾ ਰੱਖੀਆਂ ਜਾਂਦੀਆਂ, ਠੀਕ ਹੈ ਜੀ। ਉਹਨਾਂ ਬਾਰੇ ਲਿਖਿਆ ਵੀ ਗਿਆ। ਆਪਾਂ ਫਿਲਹਾਲ ਤਾਂ ਤੁਹਾਨੂੰ ਦਿਖਾਉਂਦੇ ਹਾਂ ਇਕੱਲੀ ਇਕੱਲੀ ਚੀਜ਼ ਤੇ ਚੱਲਦੇ ਹਾਂ ਜੀ ਅੱਗੇ। ਆਹ ਦੇਖੋ ਜੀ, ਇੱਥੇ ਮਹਾਰਾਜ ਰਜੇਸ਼ ਕੁਮਾਰ ਸਿੰਘ ਜੀ ਦੀ ਨਾ ਸਮਾਧੀ ਇਹ, ਠੀਕ ਹੈ। ਜਨਮ ਉਹਨਾਂ ਦਾ ਤੇਈ ਮਈ ਉੱਨੀ ਸੌ ਉਨਾਹਠ ਚ ਹੋਇਆ ਸੀਗਾ ਤੇ ਉਹਨਾਂ ਦੀ ਡੈਥ ਚੌਦਾਂ ਮਈ ਦੋ ਹਜ਼ਾਰ ਦਸ ਵਿੱਚ ਹੋਈ ਸੀ। ਤੁਸੀਂ ਸਾਹਮਣੇ ਦੇਖ ਸਕਦੇ ਹੋ ਉਹਨਾਂ ਦੀ ਇਹ ਮਟੀ ਬਣੀ ਹੋਈ ਆ, ਠੀਕ ਹੈ ਜੀ। ਫਿਲਹਾਲ ਤਾਂ ਇਹਨੂੰ ਕਬਰਾਂ ਨਹੀਂ ਕਹਿੰਦੇ, ਪਰ ਮੈਂ ਦੂਰੋਂ ਪਿੰਡੋਂ ਪਤਾ ਕਰਾਇਆ ਸੀ ਕਿਸੇ ਤੋਂ ਜਦੋਂ ਮੈਂ ਰਾਸਤੇ ਵਿੱਚ ਆ ਰਿਹਾ, ਕਹਿੰਦੇ ਕਬਰ ਹੀ ਕਹਿੰਦੇ ਉਹ ਤਾਂ ਸਾਰੇ ਲੋਕਾਂ ਦੇ ਕਈ ਕਈ ਸ਼ਾਰਟਸ ਨੇਮ ਵੀ ਰੱਖੇ ਹੋਏ ਆ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਰਾਜ ਮਹਾਰਾਜ ਸ਼੍ਰੀ ਅਮਰ ਸਿੰਘ ਜੀ, ਠੀਕ ਹੈ ਜੀ। ਔਰ ਸਾਹਮਣੇ ਉਹ ਤੁਸੀਂ ਦੇਖ ਸਕਦੇ ਹੋ ਰਾਜ ਕੁਮਾਰੀ ਦਿਸ਼ਾ ਕੁਮਾਰੀ ਜੀ, ਠੀਕ ਹੈ ਜੀ, ਉਹਨਾਂ ਦਾ ਬਣਿਆ ਹੋਇਆ। ਆ ਵੀ ਤੁਸੀਂ ਦੇਖ ਸਕਦੇ ਹੋ। ਮੈਂ ਇੱਕ ਹੋਰ ਗੱਲ ਨੋਟਿਸ ਕਰੀ ਆ, ਠੀਕ ਹੈ ਜੀ, ਇਹ ਜਿਹੜੇ ਪੱਥਰ ਆ ਨਾ ਜੀ, ਇਹ ਬਹੁਤ ਹੀ ਮਹਿੰਗੀ ਕਿਸਮ ਦੇ ਪੱਥਰ ਲਾਏ ਹੋਏ ਆ ਇਹਨਾਂ ਨੇ, ਜਿਵੇਂ ਪਿਓਰ ਸੰਗਮਰਮਰ, ਠੀਕ ਹੈ ਜੀ। ਇਹ ਉਹਦੀ ਹੱਥੀਂ ਨਕਾਸ਼ੀ ਕਰੀ ਹੋਈ ਆ ਸਾਰੇ ਪੱਥਰਾਂ ਦੀ। ਫਿਲਹਾਲ ਤਾਂ ਆਪਾਂ ਅੱਗੇ ਚੱਲਦੇ ਹਾਂ, ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ ਹੈ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਸੰਗਮਰਮਰ, ਇਹ ਸਮੇਂ ਦੇ ਨਾਲ ਇਹ ਪੀਲਾ, ਕਹਿੰਦੇ ਜਿੰਨਾ ਵੀ ਇਹ ਪੁਰਾਣਾ ਹੋਈ ਜਾਊਗਾ, ਠੀਕ ਹੈ ਜੀ, ਉਨਾ ਵੱਧ ਇਹ ਪੀਲਾ ਹੋਈ ਜਾਂਦਾ। ਤੁਸੀਂ ਦੇਖ ਸਕਦੇ ਹੋ ਪੀਲਾ ਹੋ ਚੁੱਕਿਆ ਵੈਸੇ ਤਾਂ, ਯਾਨੀ ਕਿ ਸਮੇਂ ਦੇ ਨਾਲ ਇਹਦੀ ਘਟੀ ਜਾਂਦੀ ਮਤਲਬ। ਰਾਜਸਥਾਨ ਦੀਆਂ ਤਿੰਨ ਮਹਾਰਾਣੀਆਂ ਸਪੈਸ਼ਲ, ਇੱਕ ਇੱਧਰ ਸਾਹਮਣੇ ਰਿਹਾ, ਇੱਕ ਆਹ ਸਾਹਮਣੇ ਰਿਹਾ ਤੇ ਇੱਕ ਆਹ ਸਾਹਮਣੇ ਰਿਹਾ ਜੀ ਮੇਰੇ, ਠੀਕ ਹੈ ਜੀ, ਇੱਕ ਉਹ ਸਾਹਮਣੇ ਰਿਹਾ। ਇਹ ਸਪੈਸ਼ਲ ਮਹਾਰਾਣੀਆਂ ਦੇ ਬਣੇ ਹੋਏ ਆ। ਫਿਲਹਾਲ ਦੇਖੋ ਜੀ ਜਿਹੜੇ ਬਣੇ ਹੋਏ ਆ ਗੁੰਮਟ, ਠੀਕ ਹੈ ਜੀ, ਸਮਾਧੀਆਂ ਜਿਹਨੂੰ ਕਹਿ ਸਕਦੇ ਆਪਾਂ ਇਹਨਾਂ ਨੂੰ, ਸਮਾਧੀਆਂ ਜਿਹਦੇ ਬਣੀਆਂ ਹੋਈਆਂ, ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਤੋਂ ਪੁਰਾਣੀਆਂ ਹੱਥਾਂ ਨਾਲ, ਠੀਕ ਹੈ ਜੀ, ਕਰੀਆਂ ਹੋਈਆਂ ਨਕਾਸ਼ੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ, ਠੀਕ ਹੈ ਜੀ। ਔਰ ਕਿਹਾ ਜਾਂਦਾ ਜਦੋਂ ਇਹ ਕੋਈ ਆਮ ਬੰਦਾ ਨਹੀਂ ਬਣਾਉਂਦਾ ਸੀਗਾ, ਠੀਕ ਹੈ ਜੀ, ਇਹਨਾਂ ਨੂੰ ਬਣਾਉਣ ਵਾਸਤੇ ਸਪੈਸ਼ਲ, ਠੀਕ ਹੈ ਜੀ, ਵੱਡੇ ਤੋਂ ਵੱਡੇ ਮਿਸਤਰੀ ਨੂੰ ਬੁਲਾਇਆ ਜਾਂਦਾ ਸੀ। ਕੋਈ ਨੋਰਮਲ ਇਨਸਾਨ ਤੋਂ ਇਹ ਬਣਵਾਈਆਂ ਨਹੀਂ ਜਾਂਦੀਆਂ ਸੀਗੀਆਂ। ਕੋਈ ਇੱਕ ਸਪੈਸ਼ਲ ਬੰਦਾ ਹੁੰਦਾ ਸੀ, ਉਹਨੂੰ ਬੁਲਾ ਕੇ ਕਹਿੰਦੇ ਇਹ ਬਣਵਾਈਆਂ ਜਾਂਦੀਆਂ ਸੀਗੀਆਂ, ਠੀਕ ਹੈ ਜੀ। ਜਿਵੇਂ ਜਿਵੇਂ ਟਾਈਮ ਲੰਘ ਰਿਹਾ ਇਹ ਮਿਟ ਰਹੀਆਂ, ਯਾਨੀ ਕਿ ਲੁਪਤ ਹੋ ਰਹੀਆਂ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਇੱਧਰ ਵੀ ਹੈ ਕੁਛ ਹਿੱਸਾ, ਠੀਕ ਹੈ ਜੀ, ਫਿਲਹਾਲ ਤਾਂ। ਤੇ ਕੁਛ ਹਿੱਸਾ ਇੱਧਰ ਵੀ ਹੈ। ਉੱਧਰ ਰਹੀ ਉਹ ਐਂਟਰੀ ਜੀ। ਹੁਣ ਆਪਾਂ ਚੱਲਦੇ ਅੱਗੇ ਵੱਲ ਨੂੰ। ਸਾਰਿਆਂ ਨਾਲੋਂ ਪੁਰਾਣੀ ਮੈਨੂੰ ਕਬਰ ਮਿਲੀ ਹੈ, ਠੀਕ ਹੈ ਜੀ, ਮਹਾਰਾਜਾ ਲਾਲ ਸਿੰਘ, ਠੀਕ ਹੈ ਜੀ, ਉੱਨੀ ਅਠਾਰਾਂ ਸੌ ਸਤਾਸੀ ਵੇਲੇ ਦੀ ਹੈ ਜੀ ਇਹ ਚੀਜ਼। ਕਿੰਨਾ ਪੁਰਾਣਾ ਦੇਖੋ ਜੀ ਬਣਿਆ ਹੋਇਆ ਹੈ। ਤੇ ਉਹਨਾਂ ਦੀਆਂ ਇੱਕ ਹਿਸਾਬ ਦੇ ਨਾਲ ਉਦੋਂ ਕੈਮਰੇ ਵਗੈਰਾ ਸ਼ਾਇਦ ਹੁੰਦੇ ਨਹੀਂ ਸੀਗੇ, ਤੇ ਉਹਨਾਂ ਦੀਆਂ ਇੱਥੇ ਪੂਰਾ ਜੀਵਨ ਕਾਲ ਦੀਆਂ ਵਿਸ਼ੇਸ਼ ਗੱਲਾਂ ਲਿਖੀਆਂ ਹੋਈਆਂ ਤੇ ਉਹਨਾਂ ਦੀਆਂ ਸਾਹਮਣੇ ਤਸਵੀਰਾਂ ਵੀ ਬਣੀਆਂ ਹੋਈਆਂ ਨੇ, ਉਹ ਵੀ ਪੱਥਰ 'ਤੇ। ਤੇ ਉਹਨਾਂ ਦੀਆਂ ਜਿਹੜੀਆਂ ਪੇਂਟਿੰਗ ਹੈ ਜੀ, ਉਹਨਾਂ ਦੇ ਜਿਹੜੇ ਕਲੈਕਸ਼ਨ ਹੁੰਦੇ ਸੀਗੇ, ਉਹ ਸਾਰੀਆਂ ਉੱਪਰ ਗੁੰਮਟਾਂ ਦੇ ਉੱਪਰ ਚਿਪਕਾਈਆਂ ਹੋਈਆਂ ਨੇ। ਫਿਲਹਾਲ ਤਾਂ ਇਹਦੇ ਉੱਤੇ ਚੜ੍ਹਨਾ ਵੀ ਅਲਾਊਡ ਨਹੀਂ ਗਾ, ਠੀਕ ਹੈ ਜੀ। ਇੱਥੇ ਕੈਮਰੇ ਵਗੈਰਾ ਬਹੁਤ ਲੱਗੇ ਹੋਏ ਆ, ਠੀਕ ਹੈ ਜੀ। ਬਹੁਤ ਸਾਰੀਆਂ ਇੱਥੇ ਰੂਲਸ ਹੈ, ਠੀਕ ਹੈ ਜੀ। ਨਾ ਇੱਥੇ ਬੀੜੀ ਸਿਗਰਟ, ਠੀਕ ਹੈ, ਨਸ਼ਾ, ਨਾ ਇੱਥੇ ਥੁੱਕ, ਤੇ ਇੱਥੇ ਥੁੱਕਣਾ ਵੀ ਮਨਾ। ਫਿਲਹਾਲ ਤਾਂ ਇੱਥੇ ਜਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਰੀਲਾਂ ਵਗੈਰਾ ਬਣਾ ਲੈਂਦੇ ਹਾਂ, ਉਹ ਵੀ ਇੱਥੇ ਬਣਾਉਣੀਆਂ ਅਲਾਊਡ ਨਹੀਂ ਹੈ, ਇਹ ਕਾਨੂੰਨੀ ਅਪਰਾਧ ਮੰਨਿਆ ਜਾਂਦਾ ਇੱਥੇ। ਅਠਾਰਾਂ ਸੌ ਛੱਬੀ ਦਾ ਇੱਥੇ ਇਤਿਹਾਸ ਸਾਂਭ ਕੇ ਰੱਖਿਆ ਹੋਇਆ ਤੇ ਉਹਨਾਂ ਦੇ ਯਾਦਗਿਰੀਆਂ ਵੀ ਰੱਖੀਆਂ ਹੋਈਆਂ ਇਹਨਾਂ ਵਿੱਚ ਦਫਨਾ ਕੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਜੀ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਵੀ ਇੱਥੇ ਬਣਾ ਕੇ ਰੱਖੇ ਹੋਏ ਆ, ਤੇ ਉੱਪਰ ਫਿਲਹਾਲ ਤਾਂ ਉਹਨਾਂ ਨੇ ਤਸਵੀਰਾਂ ਵਗੈਰਾ ਮਿਟ ਚੁੱਕੀਆਂ ਸਮੇਂ ਦੇ ਹਿਸਾਬ ਦੇ ਨਾਲ। ਆਹ ਸਭ ਤੋਂ ਪੁਰਾਣਾ ਸੰਗਮਰਮਰ ਆ, ਠੀਕ ਹੈ ਜੀ। ਫਿਲਹਾਲ ਇਹਦਾ ਚੈੱਕ ਕਰਾਂਗੇ ਆਪਾਂ ਕਿੰਨੇ ਈਸਵੀ ਪੁਰਾਣਾ ਇਹ, ਕਿੰਨੇ ਸਾਲ ਪੁਰਾਣਾ, ਠੀਕ ਹੈ ਜੀ। ਇਹਦੇ ਵਿੱਚ ਪੂਰਾ ਕਾਲਾ ਹੋ ਚੁੱਕਾ ਸਮੇਂ ਦੇ ਹਿਸਾਬ ਨਾਲ, ਕਿੰਨਾ ਕਾਲਾ ਪੈ ਗਿਆ ਇਹ ਬਹੁਤ ਜ਼ਿਆਦਾ। ਇੱਥੇ ਇੱਕ ਨਾ ਆਪਾਂ ਬਾਰੀ ਖੋਲ੍ਹ ਕੇ ਦੇਖੀ ਸੀ ਤੇ ਉਹ ਜੋ ਜੋ ਤੁਸੀਂ ਪਰਲੀ ਸਾਈਡ ਦੇਖ ਸਕਦੇ ਹੋ ਬਣੇ ਹੋਏ ਆ, ਉਹ ਇੱਦੋਂ ਵੀ ਪੁਰਾਣੇ ਆ ਉਹ ਚੀਜ਼ਾਂ, ਉੱਥੇ ਇੱਦੋਂ ਵੀ ਚੀਜ਼ਾਂ ਪੁਰਾਣੀਆਂ ਰੱਖੀਆਂ ਹੋਈਆਂ ਤੇ ਬਹੁਤ ਹੀ ਵੱਡਾ ਏਰੀਆ ਇਹ, ਘੱਟੋ ਘੱਟ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਉੱਧਰ ਦੀ ਇਹ ਜਾ ਕੇ, ਠੀਕ ਹੈ ਜੀ। ਫਿਲਹਾਲ ਤਾਂ ਇੱਥੇ ਐਂਟਰੈਂਸ ਬੰਦ ਆ, ਹੁਣ ਜਾਣ ਨਹੀਂ ਦਿੰਦੇ। ਤੇ ਪਾਣੀ 'ਚ ਵੀ ਕਹਿੰਦੇ ਬਹੁਤ ਹੀ ਜ਼ਿਆਦਾ ਰਾਜ ਦਫਨ ਹਜੇ ਹੈਗੇ ਆ ਫਿਲਹਾਲ ਤਾਂ, ਸਾਹਮਣੇ ਵੀ ਬਣਿਆ ਹੋਇਆ। ਫਿਲਹਾਲ ਇੱਧਰ ਤਾਂ ਆਪਾਂ ਫੈਰ ਹੀ ਰਹੇ ਹਾਂ।
ਇਸ ਟਾਈਮ ਖੜੇ ਆਪਾਂ ਝੀਲ ਕੋਲੇ, ਜੋ ਕਿ ਬੀਕਾਨੇਰ ਦੇ ਕਿਲ੍ਹੇ ਕੋਲੇ ਸਥਿਤ ਆ। ਆਪਾਂ ਗਏ ਫਿਲਹਾਲ ਤਾਂ ਆਪਾਂ ਕਿਲ੍ਹੇ ਕੋਲੇ ਗਏ ਸੀਗੇ। ਕਿਲ੍ਹੇ ਵਿੱਚ ਨਾ ਆਪਾਂ ਨੂੰ ਐਂਟਰੀ ਤਾਂ ਦੇਤੀ ਸੀ ਉਹਨਾਂ ਨੇ, ਠੀਕ ਹੈ, ਲਗਭਗ ਡੇਢ ਸੌ ਰੁਪਏ ਦੀ ਐਂਟਰੀ ਸੀ, ਪਰ ਉਹ ਮੈਨੂੰ ਕੈਮਰਾ ਅਲਾਊਡ ਨਹੀਂ ਕੀਤਾ ਉਹਨਾਂ ਨੇ। ਕਹਿੰਦੇ ਕੈਮਰੇ ਤੋਂ ਤੁਹਾਨੂੰ ਅਲੱਗ ਤੋਂ ਛੇ ਸੌ ਰੁਪਈਆ ਪੇ ਕਰਨਾ ਪੜੇਗਾ, ਠੀਕ ਹੈ। ਫਿਲਹਾਲ ਤਾਂ ਫੋਨ ਤੋਂ ਕਹਿ ਰਹੇ ਸੀ, ਵੈਸੇ ਫੋਟੋ ਵਗੈਰਾ ਖਿੱਚਣ ਲਈ ਫੋਨ ਤੋਂ ਇੰਨੀ ਵਧੀਆ ਕੁਆਲਿਟੀ ਨਹੀਂ ਆਉਣੀ ਸੀ, ਤਾਂ ਕਰਕੇ ਆਪਾਂ ਨੂੰ ਮਨਾ ਕਰਤਾ ਸੀ ਉਹਨਾਂ ਨੇ। ਫਿਲਹਾਲ ਤੁਸੀਂ ਆਹ ਦੇਖ ਸਕਦੇ ਹੋ, ਆਪਾਂ ਬੀਕਾਨੇਰ ਦੇ ਵਿੱਚ ਖੜ੍ਹੇ ਹਾਂ, ਠੀਕ ਹੈ ਜੀ। ਇੱਥੇ ਬਹੁਤ ਹੀ ਵੱਡੀ ਝੀਲ ਆ, ਮੈਂ ਤੁਹਾਨੂੰ ਝੀਲ ਦਿਖਾਉਂਦਾ, ਵੈਸੇ ਉਹ ਸੁੱਕ ਗਈ ਆ। ਉਹ ਡੇਢ ਕਰੋੜ ਦੀ ਲਾਗਤ ਨਾਲ ਉਹ ਝੀਲ ਬਣਾਈ ਗਈ ਸੀ। ਬਹੁਤ ਹੀ ਵਧੀਆ ਵਿਊ ਇਹਦਾ ਤੁਸੀਂ ਦੇਖ ਸਕਦੇ ਹੋ। ਇੱਥੇ ਸਿਟਿੰਗ ਏਰੀਆ ਵੀ ਬਣਾਇਆ ਹੋਇਆ ਇਹਨਾਂ ਦਾ, ਠੀਕ ਹੈ ਜੀ। ਇਹ ਤੁਸੀਂ ਝੀਲ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵੱਡੀ ਝੀਲ ਆ, ਦੂਰ ਦੂਰ ਤੱਕ ਲਗਭਗ ਦੋ ਕਿੱਲਿਆਂ ਦੇ ਵਿੱਚ ਇਹ ਝੀਲ ਬਣਾਈ ਗਈ ਆ, ਡੇਢ ਡੇਢ ਕਰੋੜ ਦੀ ਲਾਗਤ। ਪਰ ਇਹਦੇ ਵਿੱਚ ਕਿਸੇ ਕਾਰਨ ਪਾਣੀ ਨਹੀਂ ਆ ਸਕਿਆ ਤੇ ਇਹ ਫਿਲਹਾਲ ਤਾਂ ਬੰਦ ਪਈ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵੱਡੀ ਝੀਲ ਆ, ਠੀਕ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ ਸਾਹਮਣੇ ਕਿਲ੍ਹਾ, ਜਿੱਥੇ ਆਪਾਂ ਨੂੰ ਐਂਟਰੀ ਵਗੈਰਾ ਹਜੇ ਨਹੀਂ ਦਿੱਤੀ, ਕਿਉਂਕਿ ਇੱਥੇ ਦੇ ਹਜ਼ਾਰ ਬਾਰਾਂ ਸੌ ਰੁਪਇਆ ਆਪਣੇ ਤੋਂ ਮੰਗ ਰਹੇ। ਆਹ ਹੈਗਾ ਕਿਲ੍ਹੇ ਦਾ ਗੇਟ ਜੀ, ਇੱਥੋਂ ਆਪਾਂ ਐਂਟਰ ਕਰਦੇ ਹਾਂ, ਇੱਥੋਂ ਅੱਗੇ ਤੇ ਅੱਗੇ ਜਾਂਦਾ ਇਹ ਸਾਰਾ ਰਾਹ ਕਿਲ੍ਹੇ ਵੱਲ ਨੂੰ, ਠੀਕ ਹੈ। ਬਾਕੀ ਇਹ ਸ਼ਹਿਰਾਂ ਵੱਲ ਨੂੰ ਵੀ ਨਿਕਲ ਜਾਂਦਾ। ਫਿਲਹਾਲ ਤੇ ਕਿਲ੍ਹੇ ਦਾ ਪੂਰਾ ਏਰੀਆ ਦਾ। ਕਿੰਨੇ ਸੋਹਣੇ ਲੱਗ ਰਹੇ ਇਹ ਦੇਖ ਲਓ ਕਬੂਤਰ। ਹਾਂਜੀ, ਫਿਲਹਾਲ ਤਾਂ ਟਾਈਮ ਬਹੁਤ ਹੋ ਚੁੱਕਿਆ, ਆਪਾਂ ਇੱਕ ਜਗ੍ਹਾ ਤੇ ਅੱਜ ਘੁੰਮ ਲਏ ਆ। ਆਪਾਂ ਚੱਲਦੇ ਹਾਂ ਘਰ ਵੱਲ ਨੂੰ, ਉਹ ਵੀ ਦੇਖਦੇ ਟਰਾਈ ਕਰਦੇ ਆ ਲਿਫਟ ਵਗੈਰਾ ਦਾ, ਠੀਕ ਹੈ। ਆ ਬਾਕੀ ਤੁਸੀਂ ਦੇਖ ਸਕਦੇ ਹੋ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਨਾ ਡਰਾਈ ਫਰੂਟ ਪਏ ਹੋਏ ਆ ਰਾਜਸਥਾਨ ਦੇ ਵਿੱਚ, ਖੰਜੂਰਾ ਵਗੈਰਾ, ਅਖਰੋਟ ਵਗੈਰਾ ਦੇਖ ਸਕਦੇ ਹੋ। ਫਿਲਹਾਲ ਤਾਂ ਆਪਣਾ ਇੱਧਰ ਆ ਬੀਕਾਨੇਰ ਦੀਆਂ ਪਾਰਕਾਂ ਬਹੁਤ ਸਾਫ਼ ਸੁਥਰੀਆਂ, ਠੀਕ ਹੈ ਜੀ। ਇੱਥੇ ਝੂਲੇ ਵਗੈਰਾ ਲੱਗੇ ਹੋਏ ਆ, ਇੱਥੇ ਲੋਕ ਆਰਾਮ ਨਾਲ ਬੈਠ ਕੇ ਆਪਣਾ ਇੰਜੋਏ ਕਰ ਰਹੇ ਆ। ਤੇ ਇੱਕ ਆ ਦੂਜਾ ਚੌਂਕ ਆ ਚੁੱਕਿਆ, ਠੀਕ ਹੈ ਜੀ। ਤੇ ਨਾਲ ਹੀ ਇੱਧਰ ਹੀ ਪੂਰੀ ਯਾਨੀ ਕਿ ਸਫਾਈ ਦਾ ਵੀ ਪੂਰਾ ਪ੍ਰਬੰਧ ਹੈਗਾ ਜੀ। ਦੇਖੋ ਪੂਰਾ ਸਾਫ਼ ਹੈ ਜੀ ਬੀਕਾਨੇਰ, ਯਾਨੀ ਕਿ ਟ੍ਰੈਫਿਕ ਨੂੰ ਵੀ ਇਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਕੰਟਰੋਲ ਕੀਤਾ। ਫਿਲਹਾਲ ਆ ਪਿੱਛੇ ਬਹੁਤ ਹੀ ਜ਼ਿਆਦਾ ਟੂਰਿਜ਼ਮ ਵੀ ਆਉਂਦਾ ਹੈਗਾ, ਠੀਕ ਹੈ। ਸਾਹਮਣੇ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ਾਂ ਦਿਖਾਉਂਦੇ ਆ ਹੁਣ।
ਫਿਲਹਾਲ ਆਪਾਂ ਰੋਡ ਕ੍ਰਾਸ ਕਰੀਏ, ਉਹ ਸਾਹਮਣੇ ਨਗਰ ਪਾਲਿਕਾ, ਉੱਥੇ ਵੀਡੀਓ ਵਗੈਰਾ ਬਣਾਉਣੀ ਅਲਾਉਡ ਨਹੀਂ। ਹਾਂਜੀ, ਆਪਾਂ ਉੱਥੋਂ ਰੋਡ ਕ੍ਰਾਸ ਕਰਕੇ ਆਏ ਆ ਜੀ। ਆਪਾਂ ਨੂੰ ਇੱਥੇ ਪਾਕਿਸਤਾਨ ਦਾ ਟੈਂਕ ਖੜਾ ਦੇਖ ਦਿਖਿਆ ਆਪਾਂ ਨੂੰ। ਫਿਲਹਾਲ ਤਾਂ ਆਪਾਂ ਇੱਥੋਂ ਪੁੱਛਿਆ ਬਾਈ, ਆ ਬਾਈ ਮਿਲੇ ਸੀ ਆਪਾਂ ਨੂੰ ਦੋ, ਇਹਨਾਂ ਤੋਂ ਆਪਾਂ ਪੁੱਛਿਆ ਇਹ ਟੈਂਕ ਅਸਲੀ ਆ। ਫਿਲਹਾਲ ਇਹ ਇਹਨਾਂ ਨੇ ਦੱਸਿਆ ਇਹ ਟੈਂਕ ਅਸਲੀ ਆ, ਕਿਉਂਕਿ ਲੜਾਈ ਵੇਲੇ ਇੱਧਰ ਆਇਆ ਵਾ। ਤੁਸੀਂ ਦੇਖ ਸਕਦੇ ਇਹਨਾਂ ਨੇ ਪੂਰਾ ਇੱਥੇ ਇਹਨੂੰ ਪਾਰਕ ਦੇ ਵਿੱਚ ਸਜਾ ਕੇ ਰੱਖਿਆ ਹੋਇਆ ਗਾ।
हाँ, ये असली है।
ਹਾਂ, ਅਸਲੀ ਹੈ ਟੈਂਕ, ਸਹੀ ਹੈ।
हाँ, असली है। पुराने जमाने का ही है।
ਪੁਰਾਣੇ ਜ਼ਮਾਨੇ ਦਾ, ਸਹੀ ਹੈ। ਤੁਸੀਂ ਪੜ੍ਹਦੇ ਆ ਇੱਥੇ?
हाँ जी, कॉलेज में जाते।
ਹਾਂ, ਕਾਲਜ ਹੈ, ਸਹੀ। ਰਾਜਸਥਾਨ ਦੇ ਬੰਦੇ ਇੰਨੇ ਕੁ ਜ਼ਿਆਦਾ ਵਧੀਆ, ਜਿੱਥੇ ਵੀ ਆਪਾਂ ਨੂੰ ਮਿਲਦੇ ਆ ਨਾ, ਵਧੀਆ ਆਪਣਾ ਮਾਨ ਸਤਿਕਾਰ ਬੁਲਾਉਂਦੇ, ਚਾਹ ਪਾਣੀ, ਠੀਕ ਹੈ, ਹਰੇਕ ਚੀਜ਼ ਲਈ ਆਪਾਂ ਨੂੰ ਪੁੱਛਦੇ ਆ, ਯਾਨੀ ਕਿ ਕੋਈ ਫਰਕ ਵਗੈਰਾ ਨਹੀਂ ਕਰਦੇ ਤੇ ਵਧੀਆ ਆਪਣਾ ਮਾਨ ਸਤਿਕਾਰ ਕਰਦੇ। ਆਪਾਂ ਚੱਲਦੇ ਜਾਂਦੇ ਸੀਗੇ, ਠੀਕ ਹੈ, ਰਾਹ 'ਚ ਇੱਕ ਹੋਰ ਚੌਂਕ ਆਇਆ, ਯਾਨੀ ਕਿ ਇੱਥੇ ਹਰ ਚੌਂਕ ਦੇ ਵਿੱਚ ਅਲੱਗ ਅਲੱਗ ਤੋਂ ਅਲੱਗ ਚੀਜ਼ਾਂ ਰੱਖੀਆਂ ਹੋਈਆਂ, ਜੋ ਵੀ ਉਹ ਵੀ ਨਾਰਮਲ ਚੀਜ਼ਾਂ ਨਹੀਂ ਰੱਖੀਆਂ ਹੋਈਆਂ, ਉਹ ਵੀ ਇਤਿਹਾਸਕ ਚੀਜ਼ਾਂ ਇਹਨਾਂ ਨੇ ਸਾਰੇ ਚੌਂਕਾਂ ਦੇ ਵਿੱਚ ਰੱਖੀਆਂ ਹੋਈਆਂ ਨੇ। ਆਪਾਂ ਘੁੰਮ ਫਿਰ ਕੇ ਨਾ ਥੱਕ ਚੁੱਕੇ ਸੀਗੇ, ਆਪਾਂ ਜਾ ਰਹੇ ਸੀ ਘਰ ਵੱਲ ਨੂੰ। ਫਿਲਹਾਲ ਤਾਂ ਆਪਾਂ ਇੱਥੇ ਪਾਰਕ 'ਚ ਬੈਠੇ ਸੀ। ਆਪਾਂ ਨੂੰ ਨਾ ਫਿਲਹਾਲ ਆਪਾਂ ਨੂੰ ਨਾ ਇੱਥੇ ਨਾਲ ਹੀ ਇੱਕ ਚੈਸ ਮਿਲੀ ਹੈ, ਬਹੁਤ ਵੱਡੀ। ਮੈਂ ਤਾਂ ਫਿਲਹਾਲ ਇਹਨਾਂ ਨੂੰ ਖੇਡਣ ਦੀ ਕੋਸ਼ਿਸ਼ ਕਰਨ ਲੱਗਾ ਸੀ, ਪਰ ਬਾਈ ਕਿ ਹੁਣੇ ਕਹਿੰਦੇ ਮੈਨੂੰ, ਕਹਿੰਦੇ ਖੇਡੀ ਨਹੀਂ ਜਾਣੀ, ਇਹ ਪੂਰੀ ਫਿਕਸ ਆ। ਤਾਂ ਬਾਈ ਮਿਲਿਆ, ਬਹੁਤ ਵਧੀਆ ਸੁਭਾਅ ਆ ਇਹਨਾਂ ਦਾ, ਆਪਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ। Thank you ਜੀ ਬਹੁਤ ਬਹੁਤ, ਸਾਡੇ ਨਾਲ ਟਾਈਮ ਦੇਣ ਲਈ, ਸਾਡੇ ਨਾਲ ਗੱਲਬਾਤ ਕਰਨ ਲਈ। ਬਹੁਤ ਵਧੀਆ ਸੁਭਾਅ ਆ ਯਾਰ ਬਾਈ ਉਹਨਾਂ ਦਾ। ਫਿਲਹਾਲ ਤਾਂ ਮੈਂ ਇਹਨਾਂ ਨੂੰ ਪੁੱਛ ਰਿਹਾ ਸੀ ਇਹ ਖੇਡੀ ਜਾਊਗੀ ਜਾਂ ਨਹੀਂ ਖੇਡੀ ਜਾਂਦੀ, ਇਹ ਕਹਿੰਦੇ ਨਹੀਂ ਬਈ ਇਹ ਖੇਡੀ ਨਹੀਂ ਜਾਂਦੀ, ਇਹ ਫਿਕਸ ਆ। ਹੁਣ ਆਪਾਂ ਇੱਥੇ ਹੁਣ ਆਪਾਂ ਇੱਥੇ ਬੈਠ ਕੇ ਨਾ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ, ਠੀਕ ਹੈ ਜੀ, ਪੁੱਛਦੇ ਆ ਰਾਜਸਥਾਨ ਬਾਰੇ, ਠੀਕ ਹੈ। ਫਿਰ ਆਪਾਂ ਨਿਕਲਦੇ ਆ ਕਿਉਂਕਿ ਟਾਈਮ ਪੰਜ ਵੱਜਣ ਵਾਲੇ ਆ ਤੇ ਆਪਾਂ ਘਰੇ ਵੀ ਜਾਣਾ ਗਾ, ਆਪਣਾ ਵੇਟ ਹੋ ਰਿਹਾ ਉੱਥੇ ਜਿੱਥੇ ਆਪਾਂ ਰਾਤ ਰੁਕੇ ਸੀ, ਕਿਉਂਕਿ ਤੁਹਾਨੂੰ ਪਤਾ ਆਪਾਂ ਆਸ਼ਰਮ 'ਚ ਰੁਕੇ ਸੀ, ਉੱਥੇ ਵੀਡੀਓ ਵਗੈਰਾ ਬਣਾਉਣੀ ਅਲਾਉਡ ਨਹੀਂ ਸੀਗੀ। ਬਾਈ ਆਪਾਂ ਇੱਕ ਘੰਟਾ ਬੈਠ ਕੇ ਬਾਈ ਉਹਨਾਂ ਨਾਲ ਗੱਲ ਕਰੀ, ਬਹੁਤ ਹੀ ਸੁਭਾਅ ਵਧੀਆ ਸੀ ਯਾਰ ਬੰਦਿਆਂ ਦਾ, ਬਹੁਤ ਹੀ ਵਧੀਆ ਲੱਗਿਆ ਬਾਈ ਉਹਨਾਂ ਨਾਲ ਮਿਲ ਕੇ। ਚਲੋ ਜੀ ਫਿਰ ਚੱਲ, ਠੀਕ ਹੈ ਜੀ, ਬਹੁਤ ਹੀ ਵਧੀਆ ਲੱਗਿਆ ਬਾਈ ਉਹਨਾਂ ਨਾਲ ਮਿਲ ਕੇ। ਫਿਲਹਾਲ ਆਪਾਂ ਹੁੰਦੇ ਆ ਲੇਟ ਤੇ ਫਟਾਫਟ ਚੱਲਦੇ ਆ ਆਪਣੇ ਘਰ ਵੱਲ ਨੂੰ। ਫਿਲਹਾਲ ਤਾਂ ਇੱਥੇ ਨਾ ਕਾਫੀ ਚੀਜ਼ਾਂ ਸੀ, ਉਹ ਆਪਾਂ ਕਰਾਂਗੇ ਕੱਲ੍ਹ ਨੂੰ ਐਕਸਪਲੋਰ, ਠੀਕ ਹੈ ਜੀ। ਆਪਾਂ ਟਰਾਈ ਕਰਦੇ ਆ ਟੈਕਸੀ ਵਗੈਰਾ ਦਾ ਨਹੀਂ ਲੈਣੀ, ਆਪਾਂ ਲਿਫਟ ਲੈ ਕੇ ਆਪਾਂ ਜਾਂਦੇ ਆ, ਠੀਕ ਹੈ। ਜੇ ਕਿਸੇ ਨੇ ਰੋਕ ਲਈ ਗੱਡੀ ਤਾਂ ਬਹਿ ਜਾਂਗੇ, ਨਹੀਂ ਤਾਂ ਆਪਾਂ ਤੁਰ ਕੇ ਚੱਲਦੇ ਹਾਂ। ਆਪਾਂ ਨੂੰ ਘੱਟੋ ਘੱਟ ਦਸ ਪੰਦਰਾਂ ਕਿਲੋਮੀਟਰ ਇਹਨਾਂ ਨੇ ਕਵਰ ਕਰਵਾਇਆ, ਠੀਕ ਹੈ ਜੀ। ਬਹੁਤ ਬਹੁਤ thank you ਤੁਹਾਡਾ, ਧੰਨਵਾਦ ਜੀ। ਓਕੇ, ਚੱਲਦੇ ਹਾਂ, ਮਿਲਦੇ। Okay, thank you. Okay okay. ਫਿਲਹਾਲ ਤਾਂ ਆਪਾਂ ਨੂੰ ਲਿਫਟ ਤਾਂ ਨਹੀਂ ਮਿਲੀ ਕਿਉਂਕਿ ਬਹੁਤ ਥੋੜੀ ਮਿਲੀ ਸੀ ਸਰ। ਤਾਂ ਹੁਣ ਆਪਾਂ ਲੱਤਾਂ ਦੀ ਬੱਸ ਹੋ ਚੁੱਕੀ ਹੈ ਕਿਉਂਕਿ ਸੱਤ ਅੱਠ ਕਿਲੋਮੀਟਰ ਮੈਂ ਤੁਰ ਕੇ ਆ ਚੁੱਕਿਆ ਤੇ ਸੂਰਜ ਦੇਵਤਾ ਵੀ ਛੁਪਣ ਵਾਲੇ, ਮੈਨੂੰ ਘੰਟਾ ਲੱਗਿਆ, ਠੀਕ ਹੈ ਜੀ। ਭੱਜਾ ਆਇਆ ਮੈਂ ਫਟਾਫਟ ਤੇ ਲੱਤਾਂ ਬਾਹਾਂ ਨੇ ਜਵਾਬ ਦਿੱਤਾ। ਹੁਣ ਹੁਣ ਮਿਲਦੇ ਆ ਕੱਲ ਦੇ ਬਲੌਗ ਵਿੱਚ, ਕੱਲ੍ਹ ਨੂੰ ਦੇਖਦੇ ਆ ਬੀਕਾਨੇਰ ਦੇ ਵਿੱਚ ਕੁਛ ਨਵਾਂ, ਠੀਕ ਹੈ ਜੀ। ਤੇ ਮਿਲਦੇ ਆ ਫਿਰ ਕੱਲ ਨੂੰ ਜੀ।